ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਕੂਲ ਜਾ ਰਹੀ ਸੀ, ਥੋੜ੍ਹਾ ਜਿਹਾ ਟਾਈਮ ਬਚਿਆ ਸੀ, ਸੋਚਿਆ ਵੀਡੀਓ ਬਣਾ ਲਈਏ। ਅੱਜ ਆ ਜਿਹੜੀ ਵੀਡੀਓ ਇੰਡੀਅਨ ਫਲੈਗ ਤੇ ਆ, ਉਹਨੂੰ ਆਪਾਂ ਤਿਰੰਗਾ ਕਹਿੰਦੇ ਆ। ਉਹ 'ਚ ਟੋਟਲ 3 ਕਲਰਸ ਹੁੰਦੇ ਹੈਗਾ, ਕੇਸਰੀ, ਚਿੱਟਾ ਤੇ ਹਰਾ। ਆਪਣਾ ਜਿਹੜਾ ਤਿੰਨੇ ਮੋਰਲ ਦਿੰਦੇ ਆ ਇੱਕ ਨਾ ਇੱਕ। ਜਿਹੜਾ ਆਪਣਾ ਕੇਸਰੀ ਰੰਗ ਹੁੰਦਾ, ਉਹ ਆਪਾਂ ਨੂੰ ਮੋਰਲ ਦਿੰਦਾ ਵੀ ਆਪਾਂ ਨੂੰ ਸ਼ਕਤੀ ਤੇ ਬਲੀਦਾਨ ਦਾ ਪ੍ਰਤੀਕ ਆ ਕੇਸਰੀ ਰੰਗ। ਤੇ ਹੁਣ ਜਿਹੜਾ ਪਰ ਚਿੱਟਾ ਰੰਗ ਆਗਾ, ਉਹ ਆਪਾਂ ਨੂੰ ਮੋਰਲ ਦਿੰਦਾ ਆਪਾਂ ਨੂੰ ਸੱਚਾਈ ਰੱਖਣੀ ਚਾਹੀਦੀ ਆਪਣੇ ਦੇਸ਼ ਦੇ ਵਿੱਚ ਤੇ ਸ਼ਾਂਤੀ ਰੱਖਣੀ ਚਾਹੀਦੀ ਆਪਣੇ ਦੇਸ਼ ਦੇ ਵਿੱਚ, ਉਹਦਾ ਪ੍ਰਤੀਕ ਆ। ਤੇ ਹਰਾ ਰੰਗ ਕਿਸਾਨ ਅੰਦੋਲਨ ਦਾ ਪ੍ਰਤੀਕ ਆਗਾ, ਮਤਲਬ ਨੇਚਰ ਦਾ ਪ੍ਰਤੀਕ ਆ, ਟਰੀਜ਼ ਦਾ ਪ੍ਰਤੀਕ ਆਗਾ। ਇਹਨਾਂ ਤਿੰਨਾਂ ਦੇ ਵਿੱਚ ਜਿਹੜਾ ਗੋਲ ਸਰਕਲ, ਅਸ਼ੋਕ ਚੱਕਰ ਉਹਨੂੰ ਆਪਾਂ ਕਹਿੰਦੇ ਹਾਂ, ਜਿਹੜਾ ਗੋਲ ਸਰਕਲ ਹੁੰਦਾ, ਉਹਦੇ ਵਿੱਚ ਟੋਟਲ 24 ਕਿਰਨਾਂ ਹੁੰਦੀਆਂ ਨੇ। ਉਹ ਆਪਾਂ ਨੂੰ ਮੋਰਲ ਦਿੰਦਾ ਆਪਾਂ ਨੂੰ ਆਪਣੇ ਦੇਸ਼ ਦੇ ਸਾਰੇ ਕਾਨੂੰਨ ਮੰਨਣੇ ਚਾਹੀਦੇ ਹੈਗਾ। ਤੇ ਹੁਣ ਕਿ ਆਪਾਂ ਆਹ ਚਾਰੇ ਅਸ਼ੋਕ ਚੱਕਰ ਆ, ਤਿੰਨੇ ਰੰਗਾਂ ਦੇ ਮੋਰਲ ਮੰਨਾਂਗੇ, ਆਪਣਾ ਦੇਸ਼ ਪੂਰਾ ਵਧੀਆ ਬਣ ਸਕਦਾ ਗਾ। ਕੀ ਮੈਂ ਸਹੀ ਕਿਹਾ? ਕਮੈਂਟ ਕਰ ਦਿਓ। Bye friend.